ਜੈਕਾਰਾ ਮਾਤਾ ਭਦ੍ਰਕਾਲੀ ਜੀ ਦਾ। ਅੱਜ ਅਸੀਂ ਆਏ ਹਾਂ ਜੀ ਸ਼ੇਖੂਪੁਰ ਪਿੰਡ, kapurthla ਦੇ ਨੇੜੇ ਹੈ ਜੋ ਜੋ ਮਾਤਾ ਭਦ੍ਰਕਾਲੀ ਜੀ ਦੇ ਮੰਦਿਰ। ਤੇ ਸਾਰੀ ਸੰਗਤ ਕਰੋ ਦਰਸ਼ਨ ਮਾਤਾ ਜੀ ਦੇ ਮੰਦਿਰ ਦੇ। ਬਹੁਤ ਹੀ ਸੋਹਣਾ ਮਈਆ ਦਾ ਮੰਦਿਰ ਹੈ ਜੀ। ਤੇ ਇੱਥੇ ਹਰ ਰੋਜ਼ ਮਾਤਾ ਦੇ ਦਰਸ਼ਨਾਂ ਵਾਸਤੇ ਲੋਕਾਂ ਦੀ ਭੀੜ ਲੱਗੀ ਰਹਿੰਦੀ ਹੈ ਜੀ। ਤੇ ਅਸੀਂ ਬਹੁਤ ਕਿਸਮਤ ਵਾਲੇ ਹਾਂ ਕਿ ਅੱਜ ਅਸੀਂ ਮਾਤਾ ਦੇ ਦਰਸ਼ਨਾਂ ਵਾਸਤੇ ਮੰਦਿਰ ਆਏ ਹਾਂ। ਤੇ ਮਾਤਾ ਜੀ ਦਾ ਮੇਲਾ ਵੀ ਹੁਣ ਜਲਦੀ ਹੀ ਆਉਣ ਵਾਲਾ ਹੈ। ਤੇ ਸੰਗਤਾਂ ਹੁੰਮ ਹੁਮਾ ਕੇ ਮੰਦਿਰ ਦੇ ਦਰਸ਼ਨ ਕਰਨ, ਮਾਤਾ ਦੇ ਦਰਸ਼ਨ ਕਰ ਕਰਨ ਵਾਸਤੇ ਇੱਥੇ ਆਉਂਦੀਆਂ ਨੇ। ਇਹ ਮੰਦਿਰ ਸ਼ੇਖੂਪੁਰ ਦੇ ਵਿੱਚ ਹੈ, kapurthla ਦੇ ਨਜ਼ਦੀਕ। ਬਹੁਤ ਸੋਹਣਾ ਮਈਆ ਦਾ ਮੰਦਿਰ ਬਣਿਆ ਹੋਇਆ ਹੈ, ਦੇਖੋ ਤੁਸੀਂ। ਤੇ ਅਸੀਂ ਮੱਥਾ ਟੇਕ ਲਿਆ ਹੈ ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ। ਤੇ ਬਾਹਰ ਤੋਂ ਤੁਹਾਨੂੰ ਮੰਦਿਰ ਦੀ ਵੀਡੀਓ ਦਿਖਾਉਂਦੇ ਹਾਂ ਜੀ। ਤੇ ਆਹ ਦੇਖੋ ਬਾਹਰ ਬਾਹਰੋਂ, ਇਹ ਕਪੂਰਥਲੇ ਦੇ ਨੇੜੇ ਪਿੰਡ ਸ਼ੇਖੂਪੁਰ ਦੇ ਵਿੱਚ ਮੰਦਿਰ ਹੈ। ਬਹੁਤ ਹੀ ਪ੍ਰਸਿੱਧ ਮੰਦਿਰ ਹੈ ਜੀ ਇਹ। ਇਹ ਬਹੁਤ ਭਾਰੀ ਮੇਲਾ ਲੱਗਦਾ ਇੱਥੇ। ਤੇ ਇੱਕ ਵਾਰੀ ਫਿਰ ਜੈਕਾਰਾ ਬੋਲੋ ਮਾਤਾ ਦਾ, ਜੈਕਾਰਾ ਮਾਤਾ ਭਦ੍ਰਕਾਲੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। Thank you so much. ਦੇਖੋ ਸੰਗਤਾਂ ਨੇ ਕਿੰਨੀ ਰੌਣਕ ਲਾਈ ਹੋਈ ਹੈ ਇਸ ਮੰਦਿਰ ਤੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੀਆਂ ਧਾਰਮਿਕ ਵੀਡੀਓਜ਼ ਦਾ ਹੀ ਇਹ ਚੈਨਲ ਹੈ। ਤੇ ਆਪਾਂ ਹੋਰ ਵੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਲਓ ਜੀ, ਮਾਤਾ ਦੇ ਕਰੋ ਦਰਸ਼ਨ। ਤੇ ਅੱਜ ਮੰਗਲਵਾਰ ਹੈ, ਅਸੀਂ ਆਏ ਸੀ। Thank you so much.